ਤੁਹਾਡੇ ਹੱਥ 'ਚ ਸਾਰਾ ਰਿਕਾਰਡ ਕੱਢ ਲਿਆਇਓ ਤੁਸੀਂ ਹਰਜੀਤ ਸਿੰਘ ਰਸੂਲਪੁਰੀਏ ਦਾ, ਜਿਹੜਾ ਕਿ ਬਹੁਤ ਜ਼ਿਆਦਾ ਇਸ ਸਮੇਂ ਹਾਈਲਾਈਟ ਹੋ ਚੁੱਕਿਆ ਹੈ।
ਹੁਣ ਹਰਜੀਤ ਦੱਸੇ, ਕਹਿੰਦਾ ਸੀ ਵੀ ਮੇਰੇ ਤੇ ਕੋਈ ਨਹੀਂ। ਸਾਰੰਗਪੁਰ ਥਾਣੇ ਦੇ ਵਿੱਚ ਆਹ ਦੇਖੋ ਲਿਖਿਆ ਸਾਰੰਗਪੁਰ ਥਾਣਾ, ਉਹਦੇ ਵਿੱਚ ਐਫ ਆਈ ਆਰ ਦਰਜ ਹੈ। ਇਸੇ ਐਫ ਆਈ ਆਰ ਦੇ ਆਧਾਰ ਤੇ ਕੇਸ ਜਿਹੜਾ ਉਹ ਚੱਲ ਰਿਹਾ, ਗਿਆਰਾਂ ਤਰੀਕ ਨੂੰ ਹਾਜ਼ਰ ਹੋਵੇ।
ਹਾਂਜੀ ਬਲਾਤਕਾਰ ਦਾ ਉਹ ਦਰਜ ਹੈ ਮਾਮਲਾ, ਤੇ ਤਾਂ ਹੀ ਉਹ ਫਿਰ ਇਹਨਾਂ ਦਾ ਸਾਥ ਦੇ ਰਿਹਾ।
ਜਿਹੜੇ ਕਿਸੇ ਨੂੰ ਕੋਈ ਧੀ ਭੈਣ ਨੂੰ ਕੋਈ ਧਮਕੀ ਦਿੰਦਾ, ਮੇਰੇ ਕੋਲੇ ਆਵੇ।
ਹਾਂ ਹਾਂ ਮਾਰਨ ਦੀ ਧਮਕੀ ਦਿੰਦਾ।
ਮੈਂ ਬੀਬੀਆਂ ਨੂੰ ਬੇਨਤੀ ਕਰਨਾ ਮੈਂ ਬੇਨਤੀ ਕਰਨਾ ਚਾਹੁੰਦਾ, ਇਹਦਾ ਪਹਿਲਾਂ ਹੀ ਬਲਾਤਕਾਰ ਆ, ਇਹ ਤੋਂ ਬਚ ਕੇ ਰਹੋ। ਇਹਦੀ ਸ਼ਰਨ ਦੇ ਵਿੱਚ ਜਾਣ ਕੇ ਕੀ ਮਿਲੂਗਾ ਤੁਹਾਨੂੰ? ਬੇਸ਼ਰਮ ਬੰਦੇ ਨੇ ਜਿਹੜੇ, ਉਹਨਾਂ ਉਹਨੇ ਤਾਂ ਬੇਸ਼ਰਮਗੀ ਧਾਰ ਲਈ। ਪਹਿਲਾਂ ਤਾਂ ਉਹ ਨਹਾਉਂਦਾ ਨਹੀਂ ਹੈਗਾ, ਉਹਨੂੰ ਪਤਾ ਨਹੀਂ ਲੱਗਦਾ ਵੀ ਮੈਂ ਬੌਂਦਲਿਆ ਰਹਿੰਦਾ ਵੀ ਮੈਂ ਕੀ ਬੋਲਣਾ ਕੀ ਨਾ। ਠੀਕ ਹੈ ਨਾ? ਜਿਹੜਾ ਬੰਦਾ ਨਹਾਉਂਦਾ ਨਾ ਹੋਵੇ, ਉਹ ਬਾਣੀ ਕਿੱਥੋਂ ਪੜ੍ਹਦਾ ਹੋਊਗਾ? ਇੱਕ ਸਿਰਫ ਉਹਨੇ ਸਾਨੂੰ ਬਦਨਾਮ ਕਰਨ ਵਾਸਤੇ ਬਾਣਾ ਪਾਇਆ ਗੁਰੂ ਦਾ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਬਾਕੀ ਸੰਗਤ ਨੇ ਫੈਸਲਾ ਕਰਾਉਣਾ। ਜਿੱਦਣ ਸਾਨੂੰ ਮਿਲ ਗਿਆ ਸੀ ਬਾਣਾ, ਉਹਦਾ ਉਤਾਰਨਾ ਹੀ ਉਤਾਰਨਾ। ਕਾਨੂੰਨ ਦੇ ਮੁਤਾਬਕ ਕਿਸੇ ਨੂੰ ਕੋਈ ਵੀ ਕਿਸੇ ਦੀ ਜਾਨ ਲੈਣ ਦਾ ਹੱਕ ਨਹੀਂ ਹੈਗਾ, ਸਭ ਨੂੰ ਜਿਉਣ ਦਾ ਹੱਕ ਆ। ਪਰ ਜਦੋਂ ਅਣਖ ਦੀ ਗੱਲ ਆ ਜੇ, ਸਾਡੀ ਹੋਂਦ ਦੀ ਗੱਲ ਆ ਜੇ, ਫਿਰ ਅਣਖ ਖਾਤਰ ਬਹੁਤ ਕੁਛ ਹੋ ਜਾਂਦਾ। ਮਾਂ ਪਿਓ ਨੇ ਹੁਣ ਕੰਚਨ ਕੁਮਾਰੀ ਜਦੋਂ ਮਰੀ ਸੀ, ਉਹਦੀ ਮਾਂ ਮੂੰਹ ਲੁਕਾਉਂਦੀ ਫਿਰ। ਜਦੋਂ ਕਿਸੇ ਪਰਿਵਾਰ ਨੂੰ ਉਹਦੇ ਰਿਸ਼ਤੇਦਾਰ ਨਹੀਂ, ਕੋਈ ਚਾਚੇ ਤਾਏ, ਮਾਮੇ, ਭੂਆ, ਹੋਰ ਫੁੱਫੜ ਕੋਈ ਤਾਂ ਆਉਂਦਾ। ਜਦੋਂ ਅਸੀਂ ਇਹ ਮਾੜੇ ਕੰਮ ਛੱਡ ਤੇ, ਦੇਖੋ ਪ੍ਰਸਾਦਾ ਪਰਮੇਸ਼ਰ ਨੇ ਦੇਣਾ, ਜੀਓ ਪਾਏ ਪਿੰਡ ਸਾਜਾ ਦਿੱਤਾ ਪਹਿਨਣ ਖਾਣ, ਜਿਹਨੇ ਸਾਨੂੰ ਬਣਾਤਾ ਉਹਨੇ ਪ੍ਰਸਾਦਾ ਦੇਣਾ ਹੀ ਦੇਣਾ। ਕਈ ਕਹਿੰਦੇ ਨੇ ਉਹਦਾ ਘਰ ਚਲਾਓ। ਪਹਿਲਾਂ ਮੈਂ ਪੁੱਛਣਾ ਚਾਹੁੰਦਾ, ਅੱਜ ਤੋਂ ਦਸ ਸਾਲ ਪਹਿਲਾਂ ਕਿਹੜਾ ਸੋਸ਼ਲ ਮੀਡੀਆ ਸੀਗਾ? ਉਦੋਂ ਵੀ ਲੋਕ ਕਿਰਤ ਕਰਕੇ ਖਾਂਦੇ ਸੀ। ਹੁਣ ਵੀ ਸਿਰਫ ਪੰਦਰਾਂ ਪਰਸੈਂਟ ਨੇ ਜਿਹੜੇ ਇਹ ਸੋਸ਼ਲ ਮੀਡੀਆ ਦੇ ਉੱਤੇ ਗੰਦ ਪਾ ਰਹੇ ਨੇ ਮੁੰਡੇ ਕੁੜੀਆਂ। ਦੇਖੋ, ਜਿਹੜਾ ਕੋਈ ਮਾੜਾ ਬੰਦਾ ਹੋਵੇ ਉਹੀ ਸਾਥ ਦਿੰਦਾ ਹੁੰਦਾ, ਉਹ ਲੱਚਰਤਾ ਆਪ ਫੈਲਾ ਰਿਹਾ। ਹੁਣ ਇਹ ਕਹਿੰਦਾ, ਇਹਨੇ ਕਿਹਾ ਵੀ ਜਿਹੜੀਆਂ ਇਹ ਤਾਂ ਆਪ ਗੰਦਾ ਬੰਦਾ ਗਾ। ਇਸ ਕਰਕੇ ਕੋਈ ਕਿਸੇ ਨੂੰ ਕੁਛ ਨਹੀਂ ਕਹਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਤੇ ਇੱਕ ਮਾਮਲਾ ਬਹੁਤ ਹੀ ਇਸ ਟਾਈਮ ਵਾਇਰਲ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਜਿਹੜੀ ਬੀਬੀ ਕੰਚਨ ਕੁਮਾਰੀ ਤੇ ਉਹਦੀ ਅਸ਼ਲੀਲਤਾ ਫੈਲਾਉਣ ਕਰਕੇ ਜਿਹੜੀ ਕਾਰਵਾਈ ਕੀਤੀ ਗਈ ਹੈ, ਉਸ ਕਰਕੇ ਜਿਹੜੇ ਉਹਦੇ ਸਾਥੀ ਜਿਹੜੇ ਕੰਚਨ ਕੁਮਾਰੀ ਵੱਲੋਂ ਜਿਹੜੀ ਉਹਦੀ ਸਪੋਰਟ ਦੇ ਵਿੱਚ ਖੜੇ ਨੇ, ਹਰਜੀਤ ਸਿੰਘ ਨਿਹੰਗ ਹਰਜੀਤ ਸਿੰਘ ਜਿਹੜਾ ਕਿ ਰਸੂਲਪੁਰੀਆ, ਜਿਹੜਾ ਕਿ ਬਹੁਤ ਜ਼ਿਆਦਾ ਇਸ ਸਮੇਂ ਲੋਕਾਂ ਨੂੰ ਇੰਟਰਵਿਊ ਦੇ ਵਿੱਚ ਕਹਿ ਰਿਹਾ ਹੈ ਕਿ ਮੇਰੇ ਤੇ ਜਿਹੜੇ ਇਲਜ਼ਾਮ ਲੱਗ ਰਹੇ ਆ, ਪਹਿਲਾਂ ਤੇ ਉਹਨਾਂ ਵੱਲੋਂ ਉਹਨੇ ਸਪੋਰਟ ਕੀਤੀ ਗਈ, ਪਰ ਉਹਨਾਂ ਤੇ ਜਿਹੜੇ ਇਲਜ਼ਾਮ ਬਲਾਤਕਾਰ ਦੇ ਲੱਗੇ ਆ ਤੇ ਉਹ ਕਹਿ ਰਿਹਾ ਸੀ ਕੋਈ ਸਾਬਤ ਕਰਕੇ ਦਿਖਾਵੇ। ਜਿਹਦੇ ਵਿੱਚ ਬਾਬਾ ਰਾਜਾ ਰਾਜ ਸਿੰਘ ਨੇ ਇੱਕ ਵੀਡੀਓ ਪਾਈ ਸੀ, ਕਿਹਾ ਸੀ ਕਿ ਇਸ ਬੰਦੇ ਨੇ ਬਲਾਤਕਾਰ ਕੀਤੇ ਆ ਔਰ ਉਹਨੂੰ ਇਹ ਸਮਝਾਇਆ ਸੀ ਵੀ ਤੇਰਾ ਬਾਣਾ ਉਤਾਰਾਂਗੇ ਆਪਾਂ, ਤੁਹਾਨੂੰ ਪੰਥ ਤੋਂ ਛੇਕਾਂਗੇ। ਪਰ ਉੱਥੇ ਹੀ ਬਾਬਾ ਰਾਜਾ ਰਾਜ ਸਿੰਘ ਜਦੋਂ ਉਹਨਾਂ ਦੇ ਉਹਨਾਂ ਨੇ ਚੈਲੰਜ ਕੀਤਾ ਬਾਬਾ ਰਾਜਾ ਰਾਜ ਸਿੰਘ ਨੂੰ ਕਿ ਮੇਰੇ ਤੇ ਕੋਈ ਇਲਜ਼ਾਮ ਨਹੀਂ ਹੈਗਾ, ਤੁਸੀਂ ਸਾਬਤ ਕਰਕੇ ਦਿਖਾਓ।
ਤੇ ਅੱਜ ਤੁਹਾਨੂੰ ਦਿਖਾਵਾਂਗੇ ਬਾਬਾ ਰਾਜਾ ਸਿੰਘ ਸਾਰੇ ਹੀ ਪ੍ਰੂਫ ਕੱਢ ਲਿਆਏ ਤੇ ਉਹਨਾਂ ਨਾਲ ਗੱਲਬਾਤ ਕਰਕੇ ਜਾਣਾਂਗੇ, ਜਿਹੜਾ ਕਿ ਉਹਨਾਂ ਤੇ ਇੱਕ ਉਹਨਾਂ ਨੇ ਨੋਟਿਸ ਵੀ ਦਿੱਤਾ ਹੈ ਕਿ ਇਹ ਕੰਪਲੇਨ ਦਰਜ ਕਰਾਈ ਹੈ ਕਿ ਬਾਬਾ ਰਾਜਾ ਸਿੰਘ ਮੈਨੂੰ ਧਮਕੀਆਂ ਦਿੰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ।
ਬਾਬਾ ਜੀ, ਆ ਮੈਂ ਦੇਖਿਆ ਤੁਹਾਡੇ ਹੱਥ 'ਚ ਸਾਰਾ ਰਿਕਾਰਡ ਕੱਢ ਲਿਆਏ ਹੋ ਤੁਸੀਂ ਹਰਜੀਤ ਸਿੰਘ ਰਸੂਲਪੁਰੀਏ ਦਾ, ਜਿਹੜਾ ਕਿ ਬਹੁਤ ਜ਼ਿਆਦਾ ਇਸ ਸਮੇਂ ਹਾਈਲਾਈਟ ਹੋ ਚੁੱਕਿਆ ਹੈ ਔਰ ਕਹਿ ਰਿਹਾ ਕਿ ਮੇਰੇ ਤੇ ਇਲਜ਼ਾਮ ਲਾਣੇ ਬੰਦ ਕਰੋ ਔਰ ਮੈਂ ਉਹਨਾਂ ਬੀਬੀਆਂ ਦੇ ਹੱਕ 'ਚ ਖੜਿਆ।
ਦੇਖੋ, ਸਭ ਨੂੰ ਜੱਗ ਜ਼ਾਹਰ ਪਤਾ ਵੀ ਹਰਜੀਤ ਜਿਹੜਾ ਬਾਣਾ ਪਾ ਕੇ ਝੂਠ ਬੋਲਦਾ, ਹਮੇਸ਼ਾ ਪੰਥ ਦੇ ਨਾਲ ਗਦਾਰੀ ਕਰਦਾ, ਉਹ ਉਲਟ ਪੰਥ ਤੋਂ ਭੁਗਤਦਾ। ਅੱਜ ਜੇ ਕੰਚਨ ਕੁਮਾਰੀ ਦਾ ਰੌਲਾ ਪਿਆ ਤਾਂ ਉਹ ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਬੋਲ ਰਿਹਾ, ਬੋਲ ਕਬੂਲ ਸਿੰਘਾਂ ਨੂੰ ਜਿਨ੍ਹਾਂ ਨੇ ਕੰਚਨ ਕੁਮਾਰੀ ਨੂੰ ਮਾਰਿਆ। ਦੇਖੋ, ਕਾਨੂੰਨ ਦੇ ਮੁਤਾਬਕ ਕਿਸੇ ਨੂੰ ਕੋਈ ਵੀ ਕਿਸੇ ਦੀ ਜਾਨ ਲੈਣ ਦਾ ਹੱਕ ਨਹੀਂ ਹੈਗਾ, ਸਭ ਨੂੰ ਜਿਉਣ ਦਾ ਹੱਕ ਆ।
ਬਿਲਕੁਲ।
ਪਰ ਜਦੋਂ ਅਣਖ ਦੀ ਗੱਲ ਆ ਜੇ, ਸਾਡੀ ਹੋਂਦ ਦੀ ਗੱਲ ਆ ਜੇ, ਫਿਰ ਅਣਖ ਖਾਤਰ ਬਹੁਤ ਕੁਝ ਹੋ ਜਾਂਦਾ। ਪਿਛਲੇ ਦਿਨੀ ਇੱਕ ਮੀਡੀਆ ਤੇ ਖਬਰ ਆਈ, ਇੱਕ ਵਿਅਕਤੀ ਨੇ ਆਪਣੀ ਕੁੜੀ ਮਾਰੀ, ਇੱਕ ਪ੍ਰੇਮੀ ਆਇਆ ਸੀ ਘਰੇ ਮਿਲਣ, ਉਹ ਦੋਨੇ ਮਾਰਤੇ ਉਹਨੇ, ਦੋਨੇ ਮਾਰ ਕੇ ਉਹਨੇ ਥਾਣੇ 'ਚ ਪੇਸ਼ ਹੋ ਗਿਆ ਵੀ ਮੈਂ ਮਾਰਤੇ।
ਹੂੰ ਮਾਰਤੇ ਜੀ। ਹੂੰ
ਕਿਉਂ ਮਾਰੇ? ਤੇ ਇਸੇ ਖਾਤਰ ਵੀ ਉਹ ਅਣਖ ਸੀ ਉਹਦੇ ਵਿੱਚ, ਗੈਰਤ ਸੀ ਬੰਦੇ ਦੇ ਵਿੱਚ, ਨਹੀਂ ਜਰ ਸਕਿਆ, ਮਾਰਤੇ ਉਹਨੇ।
ਹੂੰ
ਤੇ ਜੇ ਹੁਣ ਉਹ ਸੋਚਦਾ, ਜਿਹੜੇ ਬੇਗੈਰਤ ਬੰਦੇ ਹੁੰਦੇ ਨੇ, ਜਿਹੜੇ ਬੇਸ਼ਰਮ ਬੰਦੇ ਹੁੰਦੇ ਨੇ, ਉਹ ਇਹੋ ਜਿਹਾ ਕਾਰਜ ਨਹੀਂ ਕਰ ਸਕਦੇ।
ਹੂੰ
ਤੇ ਹੁਣ ਜੇ ਉਹ ਇਹ ਸੋਚਦਾ ਵੀ ਜੇ ਮੈਂ ਮਾਰਤੀ ਮੇਰਾ ਬੁਢੇਪਾ ਥਾਂ ਉਹ 'ਚ ਰੁਲੂਗਾ, ਉਹ ਹੋਊਗਾ, ਫੇਰ ਨਹੀਂ।
ਹਾਂ ਹਾਂ, ਕਾਨੂੰਨ ਦੇ ਮੁਤਾਬਕ ਮੈਨੂੰ ਹੱਕ ਨਹੀਂ ਹੈਗਾ ਮਾਰਨ ਦਾ, ਹਨਾ?
ਹਾਂ, ਦੇਖੋ, ਕਾਨੂੰਨ ਨਹੀਂ ਕਹਿੰਦਾ ਕਿਸੇ ਨੂੰ ਮਾਰੋ, ਪਰ ਅਣਖ ਖਾਤਰ, ਗੈਰਤ ਖਾਤਰ ਬਹੁਤ ਕੁਝ ਹੋ ਜਾਂਦਾ।
ਹਾਂ
ਉਹ ਸਿੰਘਾਂ ਨੇ ਕਰਤਾ ਉਹ, ਪਰ ਜੇ ਉਹਨਾਂ ਨੇ ਮਾਰਤਾ ਉਹਨਾਂ ਨੂੰ, ਬਹੁਤ ਕਤਲ ਹੁੰਦੇ ਨੇ।
ਹਾਂ, ਬਿਲਕੁਲ, ਬਹੁਤ ਰੇਪ ਹੋ ਰਹੇ ਜੀ, ਬਹੁਤ ਜ਼ਿਆਦਾ, ਕੋਈ ਨਹੀਂ ਬੋਲਦਾ ਜੀ ਰੇਪਾਂ ਤੇ।
ਤੇ ਦੇਖੋ, ਰੇਪ ਕੋਈ ਕੋਈ ਗੱਲ ਆ ਵੀ ਕਤਲ ਵੀ ਬਹੁਤ ਹੁੰਦੇ ਨੇ, ਰੇਪ ਵੀ ਬਹੁਤ ਹੁੰਦੇ ਨੇ। ਤੇ ਬਾਕੀ ਦੂਸਰਾ ਨੰਬਰ ਸਰਕਾਰ ਦਾ ਕੰਮ ਆ ਉਹ, ਠੀਕ ਆ ਨਾ, ਕਾਨੂੰਨ ਮੁਤਾਬਕ ਉਹਨਾਂ ਨੂੰ ਸਜ਼ਾ ਦੇਊ, ਜੇ ਉਹਨਾਂ ਨੇ ਕਰਿਆ ਸਜ਼ਾ ਵੀ ਮਿਲੂਗੀ ਉਹਨਾਂ ਨੂੰ, ਸਾਰਾ ਕੁਝ ਹੋਊਗਾ।
ਹੂੰ ਹੂੰ
ਤੇ ਇਸ ਕਰਕੇ ਜਿਹੜਾ ਰਸੂਲਪੁਰੀ ਆ ਬਹੁਤ ਕੁਝ ਬੋਲਦਾ ਸੀ, ਅਸੀਂ ਫਿਰ ਉਹਦਾ ਜਵਾਬ ਦਿੱਤਾ ਵੀ ਇਹ ਨਹੀਂ ਹੋਣਾ ਚਾਹੀਦਾ। ਫਿਰ ਇਹਨੇ ਮੈਨੂੰ ਚੈਲੰਜ ਕਰਿਆ ਸੀਗਾ ਵੀ ਜੇ ਇਹ ਝੂਠੇ ਇਲਜ਼ਾਮ ਨੇ ਮੇਰੇ ਤੇ, ਜੇ ਕਿਸੇ ਥਾਣੇ ਦੇ ਵਿੱਚ ਪਰਚਾ ਦਰਜ ਆ, ਕੋਈ ਐਫ ਆਈ ਆਰ ਦਰਜ ਆ, ਕਿਤੇ ਮੁਕੱਦਮਾ ਚੱਲਦਾ, ਉਹ ਦੱਸਣ।
ਹੂੰ
ਆਹ ਦੇਖੋ, ਆਹ ਮੈਂ ਦਿਖਾਉਣਾ, ਆਹ ਜਿਹੜੀ ਐਫ ਆਈ ਆਰ ਦਰਜ ਹੋਈ ਆ, ਇਹ ਹਰਜੀਤ ਦੇ ਉੱਤੇ ਆ, ਇਹ ਬੀਬੀ ਨਰਿੰਦਰ ਕੌਰ ਕਨੀ ਕੀਤੀ ਗਈ ਆ।
ਹਾਂਜੀ ਜੀ, ਹਾਂਜੀ ਜੀ, ਹਾਂਜੀ,
ਇਹਦਾ ਨੰਬਰ ਆ, ਸਾਰੇ ਸੁਣ ਲੈਣ, ਕਢਾ ਲੈਣ, ਡਬਲ ਜ਼ੀਰੋ ਸਤਵੰਜਾ, F I R number double zero ਸਤਵੰਜਾ ਤੇ ਤਿੰਨ ਸੌ ਛਿਹੱਤਰ ਇਹਦੇ ਉੱਤੇ ਲੱਗੀ ਹੋਈ ਆ।
ਬਿਲਕੁਲ, ਠੀਕ ਹੈ ਜੀ, ਹੂੰ
ਤੇ ਤੇਰਾਂ ਚਾਰ ਇੱਕੀ ਨੂੰ ਇਹ ਰਪਟ ਜਿਹੜੀ ਸੀ ਦਰਜ ਹੋਈ, ਤੇਰਾਂ ਚਾਰ ਇੱਕੀ ਦਾ ਇਹ ਜਿਹੜਾ ਹੈਗਾ ਮੁਕੱਦਮਾ।
ਮਾਮਲਾ, ਹਾਂਜੀ,
ਤੇ ਫਿਰ ਉਹ ਵਿਚਾਰੀ ਧੱਕੇ ਖਾਂਦੀ ਫਿਰਦੀ ਰਹੀ ਨਰਿੰਦਰ ਕੌਰ, ਉਹਨੂੰ ਨਹੀਂ ਇਨਸਾਫ ਮਿਲਿਆ।
ਬੀਬੀ ਨਰਿੰਦਰ ਕੌਰ। ਹਾਂ,
ਇੱਥੇ ਮੋਰਚੇ 'ਚ ਵੀ ਸਾਰਿਆਂ ਨੂੰ ਉਹਨੇ ਆ ਕੇ ਮਿਲਿਆ ਤੇ ਉਹਨੂੰ ਨਾ ਮਿਲਿਆ ਇਨਸਾਫ। ਫਿਰ ਉਸ ਨੇ ਦੇਖੋ, ਇਹ ਆਰ ਐਸ ਐਸ ਦਾ ਦਲਾਲ ਆ, ਇਹਦੇ ਕਛਹਿਰੇ ਥੱਲੇ ਖਾਕੀ ਨਿੱਕਰ ਪਾਈ ਹੋਈ ਆ।
ਬਿਲਕੁਲ।
ਉਹ ਉਹਦੇ ਪ੍ਰਭਾਵ ਕਰਕੇ ਨੇ ਜਿਹੜਾ ਹੈਗਾ ਇਹ ਐਫ ਆਈ ਆਰ ਜਿਹੜੀ ਹੈਗੀ ਸੀ ਉਹ ਰੱਦ ਕਰਾਤੀ ਸੀ, ਪਰ ਫਿਰ ਉਹਨੇ ਹਿੰਮਤ ਨਹੀਂ ਹਾਰੀ।
ਹੂੰ
ਉਹ ਹੁਣ ਫਿਰ ਕੋਰਟ 'ਚ ਚਲੀ ਗਈ, ਕੋਰਟ ਦੇ ਵਿੱਚ ਮੁਕੱਦਮੇ ਦਾ ਦਰਜਾ ਚੱਲਦਾ ਤੇ ਗਿਆਰਾਂ ਆਉਣ ਵਾਲੀ ਗਿਆਰਾਂ ਤਰੀਕ ਆ।
ਹਾਂਜੀ
ਤੇ ਹੁਣੇ ਮੈਂ ਤੁਹਾਨੂੰ ਜਿਹੜੀ ਹੈਗੀ ਉਹ ਗੱਲਬਾਤ ਦੱਸੀ ਆ, ਵਕੀਲ ਦੇ ਨਾਲ ਵੀ ਇਹਨਾਂ ਕਰਾਈ ਆ ਵੀ ਇਹਨਾਂ ਦੀ ਗਿਆਰਾਂ ਜਿਹੜੀ ਹੈਗੀ ਤਰੀਕ ਆ ਜੁਲਾਈ। ਤੇ ਹੁਣ ਹਰਜੀਤ ਦੱਸੇ, ਕਹਿੰਦਾ ਸੀ ਵੀ ਮੇਰੇ ਤੇ ਕੋਈ ਨਹੀਂ, ਸਾਰੰਗਪੁਰ ਥਾਣੇ ਦੇ ਵਿੱਚ ਆਹ ਦੇਖੋ ਲਿਖਿਆ ਸਾਰੰਗਪੁਰ ਥਾਣਾ, ਉਹਦੇ ਵਿੱਚ ਐਫ ਆਈ ਆਰ ਦਰਜ ਹੈ। ਇਸੇ ਐਫ ਆਈ ਆਰ ਦੇ ਆਧਾਰ ਤੇ ਕੇਸ ਜਿਹੜਾ ਉਹ ਚੱਲ ਰਿਹਾ।
ਹਾਂਜੀ
ਗਿਆਰਾਂ ਤਰੀਕ ਨੂੰ ਹਾਜ਼ਰ ਹੋਵੇ, ਜੇ ਨਹੀਂ ਆਉਂਦਾ ਫਿਰ ਆਪ ਹੀ ਬੁਲਾ ਲੂਗਾ ਜੱਜ ਸਾਹਿਬ, ਬੁਲਾਊਗੀ ਕੋਰਟ, ਬੁਲਾਊਗੀ ਕਿਉਂ ਨਹੀਂ।
ਕੋਰਟ ਬੁਲਾ ਲੂਗੀ।
ਦੇਖੋ ਜਦੋਂ ਕਿਸੇ ਦੇ ਮੁਕੱਦਮਾ ਚੱਲਦਾ ਉਹਨੂੰ ਪੇਸ਼ ਹੋਣਾ ਪੈਂਦਾ, ਜੇ ਨਹੀਂ ਹੁੰਦਾ ਇੱਕ ਦੋ ਤਰੀਕਾਂ ਛੱਡ ਜੂ, ਹੋਰ ਕੁਝ ਕਰ ਸਕਦਾ, ਪਰ ਹਾਜ਼ਰ ਹੋਣਾ ਪੈਣਾਗਾ।
ਹੂੰ
ਇਸ
ਆਪਣੇ ਆਪ ਤੇ ਬਲਾਤਕਾਰ ਦਾ ਉਹ ਦਰਜ ਹੈ ਮਾਮਲਾ, ਤੇ ਤਾਂ ਹੀ ਉਹ ਫਿਰ ਇਹਨਾਂ ਦਾ ਸਾਥ ਦੇ ਰਿਹਾ ਜਿਹੜੀਆਂ ਬੀਬੀਆਂ ਦਾ।
ਦੇਖੋ ਜਿਹੜਾ ਕੋਈ ਮਾੜਾ ਬੰਦਾ ਹੋਵੇ ਉਹੀ ਸਾਥ ਦਿੰਦਾ ਹੁੰਦਾ, ਉਹ ਲੱਚਰਤਾ ਆਪ ਫੈਲਾ ਰਿਹਾ। ਹੁਣ ਇਹ ਕਹਿੰਦਾ, ਇਹਨੇ ਕਿਹਾ ਦੀ ਜਿਹੜੀਆਂ ਜਿਹੜੇ ਕਿਸੇ ਨੂੰ ਕੋਈ ਧੀ ਭੈਣ ਨੂੰ ਕੋਈ ਧਮਕੀ ਦਿੰਦਾ ਮੇਰੇ ਕੋਲੇ ਆਵੇ।
ਹੂੰ ਹਾਂ ਹਾਂ ਮਾਰਨ ਦੀ ਧਮਕੀ ਦਿੰਦਾ।
ਮੈਂ ਬੀਬੀਆਂ ਨੂੰ ਬੇਨਤੀ ਕਰਨਾ ਮੈਂ ਬੇਨਤੀ ਕਰਨਾ ਚਾਹੁੰਦਾ, ਇਹਦਾ ਪਹਿਲਾਂ ਹੀ ਬਲਾਤਕਾਰ ਆ, ਇਹ ਤੋਂ ਬਚ ਕੇ ਰਹੋ। ਇਹਦੀ ਸ਼ਰਨ ਦੇ ਵਿੱਚ ਜਾਣ ਕੇ ਕੀ ਮਿਲੂਗਾ ਤੁਹਾਨੂੰ?
ਸਹੀ ਗੱਲ।
ਇਹ ਤਾਂ ਆਪ ਗੰਦਾ ਬੰਦਾ ਗਾ। ਇਸ ਕਰਕੇ ਕੋਈ ਕਿਸੇ ਨੂੰ ਕੁਛ ਨਹੀਂ ਕਹਿੰਦਾ। ਜਦੋਂ ਅਸੀਂ ਇਹੋ ਮਾੜੇ ਕੰਮ ਛੱਡ ਤੇ, ਦੇਖੋ ਪ੍ਰਸਾਦਾ ਪਰਮੇਸ਼ਰ ਨੇ ਦੇਣਾ, ਜੀਓ ਪਾਏ ਪਿੰਡ ਸਾਜਾ ਦਿੱਤਾ ਪਹਿਨਣ ਖਾਣ, ਜਿਹਨੇ ਸਾਨੂੰ ਬਣਾਤਾ ਉਹਨੇ ਪ੍ਰਸਾਦਾ ਦੇਣਾ ਹੀ ਦੇਣਾ। ਕਈ ਕਹਿੰਦੇ ਨੇ ਉਹਦਾ ਘਰ ਚਲਾਓ। ਪਹਿਲਾਂ ਮੈਂ ਪੁੱਛਣਾ ਚਾਹੁੰਦਾ, ਅੱਜ ਤੋਂ ਦਸ ਸਾਲ ਪਹਿਲਾਂ ਕਿਹੜਾ ਸੋਸ਼ਲ ਮੀਡੀਆ ਸੀਗਾ? ਉਦੋਂ ਵੀ ਲੋਕ ਕਿਰਤ ਕਰਕੇ ਖਾਂਦੇ ਸੀ। ਹੁਣ ਵੀ ਸਿਰਫ ਪੰਦਰਾਂ ਪਰਸੈਂਟ ਨੇ ਜਿਹੜੇ ਇਹ ਸੋਸ਼ਲ ਮੀਡੀਆ ਦੇ ਉੱਤੇ ਗੰਦ ਪਾ ਰਹੇ ਨੇ ਮੁੰਡੇ ਕੁੜੀਆਂ, ਬਾਕੀ ਤਾਂ ਇਹ ਮਿਹਨਤ ਕਰਕੇ ਖਾਂਦੇ ਹੀ ਨੇ ਨਾ। ਹੋਰ ਵੀ ਬਹੁਤ ਕੁਛ ਆ ਸਿਸਟਮ ਚਲਾਉਣ ਵਾਸਤੇ। ਤੇ ਫਿਰ ਇਸ ਦੀ ਕਮਾਈ ਜਿਹੜੇ ਮਾਂ ਪਿਓ ਨੇ, ਹੁਣ ਕੰਚਨ ਕੁਮਾਰੀ ਜਦੋਂ ਮਰੀ ਸੀ ਉਹਦੀ ਮਾਂ ਮੂੰਹ ਲੁਕਾਉਂਦੀ ਫਿਰਦੀ ਸੀ। ਜਦੋਂ ਕਿਸੇ ਪਰਿਵਾਰ ਨੂੰ ਉਹਦੇ ਰਿਸ਼ਤੇਦਾਰ ਨਹੀਂ, ਕੋਈ ਚਾਚੇ ਤਾਏ ਮਾਮੇ ਭੂਆ ਹੋਰ ਫੁੱਫੜ ਕੋਈ ਤਾਂ ਆਉਂਦਾ, ਕੋਈ ਵੀ ਨਹੀਂ ਉੱਥੇ ਆਇਆ। ਇਸ ਕਰਕੇ ਜਦੋਂ ਸੰਸਾਰ ਤੋਂ ਜਾਣਾ ਲੋਕ ਉਸ ਕਰਨ, ਮਾੜੇ ਕੰਮਾਂ 'ਚ ਨਹੀਂ ਮਰਦੇ ਹੁੰਦੇ, ਮਾੜੇ ਕੰਮਾਂ ਦੇ ਵਿੱਚ ਲੋਕ ਗਾਲਾਂ ਹੀ ਕੱਢਦੇ ਹੁੰਦੇ। ਇਸ ਕਰਕੇ ਮੇਰੀ ਸਾਰੇ ਉਹ ਬੱਚੇ ਬੱਚਿਆਂ ਨੂੰ ਬੇਨਤੀ ਆ ਕਿ ਮਾੜਾ ਕੰਮ ਨਾ ਕਰੋ, ਹੋਰ ਬਹੁਤ ਸਾਰੇ ਕੰਮ ਨੇ ਤੁਸੀਂ ਕਰ ਸਕਦੇ ਹੋ, ਤੇ ਇੱਜ਼ਤ ਦਾ ਕੰਮ ਕਰੋ ਜਿਹਦੇ ਨਾਲ ਤੁਹਾਡਾ ਵੀ ਸਿਰ ਉੱਚਾ ਰਹੇ ਤੇ ਤੁਹਾਡੇ ਮਾਂ ਪਿਓ ਦਾ, ਤੁਹਾਡੇ ਭੈਣ ਭਾਈਆਂ ਦਾ ਵੀ ਜਿਹੜਾ ਸਿਰ ਉੱਚਾ ਰਹੇ।
ਬਾਬਾ ਜੀ, ਇਹ ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਫਿਰ ਵੀ ਲੋਕ ਹੁਣ ਇੱਕ ਕੁੜੀ ਨੇ ਫਿਰ ਵੀਡੀਓ ਪਾਤੀ ਸੀ, ਇੱਕ ਸੁਰਲੀਨ ਨੇ ਦੁਬਾਰਾ ਵੀਡੀਓ ਪਾਤੀ, ਕਹਿੰਦੀ ਮੈਂ ਕਿਸੇ ਤੋਂ ਡਰਦੀ ਨਹੀਂ। ਉਸ ਤੋਂ ਬਾਅਦ ਇੱਕ ਨੈਂਸੀ ਗਰੇਵਾਲ ਬੀਬੀ ਆ ਕੈਨੇਡਾ ਤੋਂ, ਉਹ ਵੀ ਵੀਡੀਓ ਪਾਈ ਜਾਂਦੀ ਆ। ਪਰ ਇਹ ਜਿਹੜੀ ਬੀਬੀ ਦਾ ਮਕਸਦ ਕੀ ਹੈ ਬਾਰ-ਬਾਰ ਫਿਰ ਜਦੋਂ ਇੱਕ ਵਾਰੀ ਰੋਕ ਦਿੱਤਾ ਗਿਆ, ਪਹਿਲਾਂ ਮਾਫੀਆਂ ਮੰਗ ਜਾਂਦੀਆਂ, ਬਾਅਦ ਚ ਫਿਰ ਇਹੋ ਜਿਹੀ ਵੀਡੀਓ ਪਾਉਣ ਦਾ ਮਕਸਦ ਕੀ ਹੈ ਉਹਨਾਂ ਦਾ?
ਇਹ ਤਾਂ ਹੁਣ ਉਹੀ ਦੱਸ ਸਕਦੀਆਂ ਨੇ।
ਇਹ ਤਾਂ ਉਹੀ ਦੱਸ ਸਕਦੇ ਨੇ ਵੀ ਕਿਉਂ, ਮਕਸਦ ਕੀ ਕਰਦੇ, ਕੀ ਕਾਹਦਾ ਉਹ ਉਹਨਾਂ ਨੂੰ ਬੇਸ਼ਰਮੀ ਇਹਨਾਂ ਦੇ।
ਵੀ ਸਿੰਘਾਂ ਨੂੰ ਪ੍ਰਵੋਕ ਕਰ ਰਹੀਆਂ, ਸਿੰਘਾਂ ਨੂੰ ਚੈਲੰਜ ਵੀ ਕਰ ਰਹੀਆਂ, ਤੁਸੀਂ ਏਦਾਂ ਕਰ ਲਓਗੇ, ਸਾਨੂੰ ਮਾਰ ਸਕਦਾ, ਕਿੱਦਾਂ ਕਰ, ਕਿਉਂਕਿ ਇਹਦਾ ਮਤਲਬ ਸੋਸ਼ਲ ਮੀਡੀਆ ਦਾ ਗਲਤ ਯੂਜ਼ ਕੀਤਾ ਜਾ ਰਿਹਾ।
ਦੇਖੋ, ਸੋਸ਼ਲ ਮੀਡੀਆ ਜਿਹੜਾ ਸਾਰੇ ਪਾਸੇ, ਇਹ ਹੁਣ ਸਰਕਾਰ ਨੂੰ ਚਾਹੀਦਾ, ਜਿਹੜਾ ਕੋਈ ਸੋਸ਼ਲ ਮੀਡੀਆ ਦਾ ਗਲਤ ਯੂਜ਼ ਕਰਦਾ, ਕਿਸੇ ਨੂੰ ਗਲਤ ਗਾਈਡ ਕਰਦਾ, ਕਿਸੇ ਧਰਮ ਤੇ ਅਟੈਕ ਕਰਦਾ, ਇਹ ਬਿਲਕੁਲ ਗਲਤ ਆ, ਇਹ ਨਹੀਂ ਹੋਣਾ ਚਾਹੀਦਾ। ਇਹ ਸਰਕਾਰ ਆਪ ਨੱਥ ਪਾਵੇ। ਤੇ ਮੈਂ ਇੱਕ ਖਬਰ ਵੀ ਆਈ ਹੈ ਜਦੋਂ ਦਾ ਇਹ ਰੌਲਾ ਪਿਆ, ਪਹਿਲਾਂ ਨਹੀਂ ਕੋਈ ਗੱਲਬਾਤ ਹੋਈ।
ਹਾਂਜੀ।
ਤੇ ਆ ਜਿਹੜਾ ਹੈਗਾ ਬੀਬੀ ਆ, ਜਿਹੜੀ ਹੈਗੀ ਲੀਗਲ ਟੀਮ ਦੀ ਜਿਹੜੀ ਇਹ ਹੈਗੀ ਮੁਖੀ ਆ, ਇਹਦਾ ਨਾਮ ਰਾਜ ਲਾਲੀ ਗਿੱਲਾ ਆ ਬੀਬੀ ਦਾ ਨਾਮ।
ਹਾਂ ਭੈਣ, ਇਹ ਇਹ ਕਮਿਸ਼ਨ ਜਿਹੜੇ ਮਹਿਲਾ ਕਮਿਸ਼ਨ ਉਹਨਾਂ ਦੀ, ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਉਹ।
ਇਹ ਵੀ ਹਾਂ ਕਮਿਸ਼ਨ, ਇਹਨੇ ਇਹਨੇ ਕਿਹਾ ਵੀ ਜਿਹੜੇ ਅਸ਼ਲੀਲ ਅਸ਼ਲੀਲਤਾ ਫੈਲਾਉਣਗੇ ਨਾ, ਉਹਨਾਂ ਤੇ ਅਸੀਂ ਜਿਹੜਾ ਸ਼ਿਕੰਜਾ ਕਸਾਂ ਕੱਸਣਾ ਚਾਹੀਦਾ।
ਹਾਂਜੀ ਜੀ, ਹਾਂ,
ਅਸੀਂ ਇਹਦਾ ਬੀਬੀ ਦਾ ਸ਼ਲਾਘਾ ਕਰਦੇ ਹਾਂ, ਇਹਦੇ ਹਾਂ ਹਾਂ ਇਹਦੀ ਅਸੀਂ ਸ਼ਲਾਘਾ ਕਰਦੇ ਹਾਂ।
ਮਹਿਲਾ ਕਮਿਸ਼ਨ ਦੀ ਮੇਨ ਚੇਅਰਮੈਨ ਆ ਜੀ ਇਹ।
ਬੀਬੀ ਨੂੰ ਬੇਨਤੀ ਆ ਕਿ ਤੁਸੀਂ ਇਸ ਦੇ ਉੱਤੇ ਜਿਹੜਾ ਜਿਹੜੇ ਇਹੋ ਜਿਹੇ ਕੋਈ ਅਸ਼ਲੀਲ ਬੱਚੇ ਬੱਚੀਆਂ ਪਾਉਂਦੇ ਨੇ, ਉਹਨਾਂ ਤੇ ਸ਼ਿਕੰਜਾ ਕਸੋ, ਉਹਨਾਂ ਦੇ ਜਿਹੜੇ ਅਕਾਊਂਟ ਨੇ, ਜਿਹੜੇ ਉਹਨਾਂ ਦੇ ਪੇਜ ਨੇ, ਉਹ ਸਾਰੇ ਬੰਦ ਕੀਤੇ ਜਾਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦਾ ਜਿਹੜੀ ਜਾਨ ਨਾ ਜਾਵੇ।
ਦੇਖਿਆ ਜਾਏ ਸਰਕਾਰ ਨੇ ਪਹਿਲਾਂ ਕਈ ਚਾਈਨਾ ਦੀਆਂ ਐਪਾਂ ਬੰਦ ਕਰਤੀਆਂ, ਚਾਈਨਾ ਦੀਆਂ ਜਿਹੜੇ ਰਿਲੇਟਡ ਐਪਾਂ ਸੀ, ਕਿ ਇਹਨਾਂ ਇਹਨਾਂ ਦੀਆਂ ਇਸ ਚੀਜ਼ਾਂ ਤੇ ਰੋਕ ਨਹੀਂ ਲੱਗ ਸਕਦੀ ਇਹਨਾਂ ਦੇ ਅਕਾਊਂਟਾਂ ਤੇ?
ਦੇਖੋ, ਸਾਰਾ ਕੁਛ ਉਹ ਸਰਕਾਰ ਜੇ ਚਾਹੇ, ਸਭ ਕੁਛ ਸਰਕਾਰ ਦੇ ਹੱਥ ਦੇ ਵਿੱਚ ਆ, ਸਰਕਾਰ ਸਾਰਾ ਕੁਛ ਕਰ ਸਕਦੀ ਹੈ।
ਹੂੰ
ਦੇਖੋ, ਜੇ ਕਿਸੇ ਨੂੰ ਕੋਈ ਸੇਧ ਦੇਣ ਵਾਲੀ ਕੋਈ ਹੈਗੀ, ਉਹ ਵੀਡੀਓ ਪਾਓ, ਉਹ ਬਣਾਓ, ਮਾੜੀ ਵੀਡੀਓ ਨਾ ਕੋਈ ਹੋਣੀ ਚਾਹੀਦੀ। ਸਰਕਾਰ ਦੇ ਉੱਤੇ ਡਿਪੈਂਡ ਕਰਦਾ, ਸਰਕਾਰ ਸਮਾਜ ਨੂੰ ਬਚਾ ਸਕਦੀ ਹੈ, ਸਾਡੇ ਬੱਚੇ ਵਿੱਚ, ਸਾਰਿਆਂ ਦੇ ਘਰੇ ਬੱਚੇ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਉਹ ਕੰਚਨ ਕੁਮਾਰੀ ਨੂੰ ਤੁਸੀਂ ਬੈਠ ਕੇ ਵੀਡੀਓ ਆਪਦੇ ਪਰਿਵਾਰ ਦੇ ਵਿੱਚ ਦਸ ਵੀਹ ਮਿੰਟ ਸੁਣ ਸਕਦੇ ਹੋ, ਆਪਦੇ ਬੱਚਿਆਂ ਨੂੰ ਕੋਲ ਬਿਠਾ ਕੇ ਆਪਦੇ ਬੱਚਿਆਂ ਨੂੰ ਜਿਹੜਾ ਹੈਗਾ ਉਹ ਦਿਖਾਓ ਵੀ ਹਾਂ ਆਹ ਸੁਣੋ, ਉਹਦੀ ਦਸ ਕੁ ਮਿੰਟ ਤਾਂ ਸੁਣ ਕੇ ਦੇਖ ਲਓ, ਫਿਰ ਤੁਹਾਨੂੰ ਪਤਾ ਲੱਗ ਜੂ ਵੀ ਬੈਠਣ ਯੋਗ ਹੈ ਜਾਂ ਨਹੀਂ, ਉਹ ਗਲਤ ਆ ਜਾਂ ਸਹੀ ਆ।
ਹੂੰ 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 ਹੂੰ
ਤੇ ਇੱਕ ਬੀਬੀ ਆ ਸਿਮਰਨਜੀਤ ਕੌਰ, ਜਿਹੜੀ ਵਕੀਲ ਆ, ਉਹਨੇ ਇੱਕ ਠੋਕ ਕੇ ਕਿਹਾ ਵੀ ਜਿਹੜਾ ਕੁਛ ਹੋਇਆ ਉਹ ਕਰਿਆ ਉਹਨਾਂ ਨੇ ਬਿਲਕੁਲ ਗਲਤ ਕਰਿਆ, ਠੀਕ ਆ ਨਾ ਜੀ, ਵੀ ਜੀ ਆਹ ਜਿਹੜੀ ਸੋਸ਼ਲ ਮੀਡੀਆ ਗੰਦਗੀ ਫੈਲਾਈ ਆ, ਇਹ ਗਲਤ ਸੀ।
ਗਿੱਲ, ਹਾਂ ਵਕੀਲ, ਸਹੀ, ਹਾਂ ਗਲਤ ਸੀ।
ਤੇ ਮੈਂ ਅੰਮ੍ਰਿਤਪਾਲ ਸਿੰਘ ਹੋਣਾ ਦਾ ਸਾਡੇ ਧਰਮ ਵਾਸਤੇ ਉਹ ਬਿਲਕੁਲ ਉਹਨੇ ਸਹੀ ਕਰਿਆ, ਉਹ ਵਕੀਲ ਆ ਬੀਬੀ, ਪਰ ਕਾਨੂੰਨ ਮੁਤਾਬਕ ਗਲਤ ਆ।
ਹੂੰ ਹੂੰ ਹੂੰ
ਉਹ ਕਹਿੰਦੀ ਮੈਂ ਆਪ ਲੜੂ ਉਹਨਾਂ ਦਾ ਕੇਸ।
ਬਿਲਕੁਲ।
ਤੇ ਇਹੋ ਜਿਹੀਆਂ ਬੀਬੀਆਂ ਦੀ ਸੋਚ ਹੋਣੀ ਚਾਹੀਦੀ ਆ। ਤੇ ਕਤਲ ਬਹੁਤ ਹੁੰਦੇ ਨੇ, ਕਤਲਾਂ ਦੇ ਉੱਤੇ ਇਸੇ ਕਤਲ ਦੇ ਉੱਤੇ ਕੰਚਨ ਕੁਮਾਰੀ ਤੇ ਇੰਨਾ ਵਿਵਾਦ ਛਿੜ ਗਿਆ, ਸਭ ਮੀਡੀਆ ਦੇ ਉੱਤੇ ਇਹੀ ਕੁਛ ਆ।
ਹਾਂ, ਬਵਾਲ ਬਾਣੇ ਨੂੰ ਬੜਾ ਉਹ ਕੀਤਾ ਜਾ ਰਿਹਾ ਟਾਰਗੇਟ ਕਿ ਸਿੰਘ ਕਦੇ ਕਿਸੇ ਔਰਤ ਦੇ ਹੱਥ ਨਹੀਂ ਚੁੱਕਦੇ, ਸਿੰਘ ਇਹ ਨਹੀਂ ਕਰਦੇ।
ਇੱਕ
ਇਸ ਚੀਜ਼ ਦਾ ਸਵਾਲ ਬਹੁਤ ਜ਼ਿਆਦਾ ਬਾਬਾ ਜੀ, ਲੋਕੀ ਨਿਹੱਥੀ ਔਰਤ ਦੇ ਵਾਰ ਨਹੀਂ ਕਰਦੇ।
ਜਿਹੜੇ ਕੋਈ ਦੇਖੋ, ਜਿਹੜਾ ਕੋਈ ਗੱਲ ਉਹ ਹੋਵੇ ਨਾ, ਜਦੋਂ ਕੋਈ ਹੱਥ ਚੱਕ ਲੇ, ਹੱਥ ਦਾ ਮਤਲਬ ਅੱਤਵਾਦੀ ਕਹਿੰਦੇ ਨੇ ਹੁਣ ਕੋਈ ਵੀ ਆ, ਇਹਨੇ ਹੁਣ ਹੱਥ ਚੱਕ ਰੱਖੀ ਸਮਾਜ ਨੂੰ ਗੰਦਲਾ ਕਰਨ ਵਾਸਤੇ।
ਹੂੰ ਹੂੰ ਬਿਲਕੁਲ।
ਜੇ ਇੰਦਰਾ ਗਾਂਧੀ ਮਾਰੀ, ਉਹ ਵੀ ਉਹ ਵੀ ਕੱਲ੍ਹ ਨੂੰ ਕਹਿੰਦੇ ਉਹ ਨਿਹੱਥੇ ਦੀ, ਫਿਰ ਕੱਲ੍ਹ ਨੂੰ ਮੱਸੇ ਰੰਗੜਾ ਸਿਰ ਵੱਢਿਆ ਤੇ ਉਹ ਕਹਿੰਦੇ ਉਹ ਬੈਠਾ ਸੀ ਮੰਜੇ ਤੇ, ਉਹ ਸਿੰਘਾਂ ਨੇ ਸਿਰ ਵੱਢਤਾ, ਉਹ ਤਾਂ ਬਹੁਤ ਕੁਛ ਗੱਲਾਂ ਕਰਦੇ ਨੇ।
ਹਾਂਜੀ, ਅੱਛਾ, ਸਮਝਾਉਣਾ ਚਾਹੀਦਾ ਸੀ।
ਦੇਖੋ, ਜਿਹੜਾ ਕੋਈ ਪਾਪ ਕਰਦਾ, ਪਾਪ ਨੂੰ ਮਾਰਨ ਵਾਸਤੇ ਨਾ, ਉਹ ਦੂ ਫਿਰ ਮਹਾਂਪਾਪ, ਪਾਪ ਮਹਾਂਬਲੀ, ਉਹ ਮਹਾਂਬਲੀ ਆਪ ਹੀ ਹੋ ਜਾਂਦਾ।
ਤੇ ਇੱਕ ਬੀਬੀ ਪਾਠ ਕਰਦੀ ਸੀ ਕੰਗ ਪਿੰਡ ਦੀ, ਉਹ ਅੰਮ੍ਰਿਤਧਾਰੀ ਗੁਰਸਿੱਖ ਸੀ ਤੇ ਦਮਾਲਾ ਬੰਨ੍ਹ ਕੇ ਰੱਖਦੀ ਸੀ।
ਹਾਂਜੀ, ਕੰਗ ਪਿੰਡ।
ਉਹ ਨਿਤਨੇਮ ਕਰਦੀ ਕਰਦੀ ਤਾਂ ਮਾਰਤਾ ਉਹਨੂੰ, ਗਲ ਵੜਤਾ। ਜਿਹੜੇ ਹੁਣ ਆਹ ਨੇ ਦੁੱਕੀ ਤਿੱਕੀ ਇਕੱਠੇ ਹੋਏ ਹੋਏ ਨੇ, ਲੱਲੀ ਸੱਲੀ ਬੋਲਦੇ ਨੇ ਬਰਖਲਾਫ ਸਿੰਘਾਂ ਦੇ, ਤੇ ਉਹਦੇ ਉਹਦੇ ਬਾਰੇ ਕਿਉਂ ਨਹੀਂ ਬੋਲਿਆ? ਉਦੋਂ ਉਹਨਾਂ ਦੇ ਮੂੰਹ ਤੇ ਚੇਪੀਆਂ ਲੱਗ ਗਈਆਂ ਸੀ ਜਾਂ ਘੁੰਗਣੀਆਂ ਪੈ ਗਈਆਂ ਸੀ ਮੂੰਹਾਂ 'ਚ। ਉਦੋਂ ਵੀ ਬੋਲਣਾ ਚਾਹੀਦਾ ਵੀ ਉਹ ਗੁਰਸਿੱਖ ਬੀਬੀ ਮਾਰੀ ਆ, ਉਹਦੇ ਉੱਤੇ ਵੀ ਇੰਨਾ ਰੌਲਾ ਨਹੀਂ ਪਿਆ। ਬਹੁਤ ਸਾਰੇ ਕਤਲ ਹੁੰਦੇ ਨੇ, ਕੋਈ ਰੌਲਾ ਨਹੀਂ ਹੈਗਾ, ਗੁੰਮ ਕੀਤੇ ਜਾਂਦੇ ਨੇ। ਜਿਹੜੇ ਕਹਿੰਦੇ ਨੇ ਇਹਨਾਂ ਨੇ ਕਾਨੂੰਨ ਹੱਥ ਲੈ ਲਿਆ, ਉਹੀ ਮੈਂ ਕਹਿੰਦਾ ਵੀ ਕਹਿੰਦੇ ਨੇ ਮੈਂ ਉਹ ਨਰਿੰਦਰ ਸਿੰਘ ਮਾਰਤਾ ਕਰੰਟ ਲਾ ਕੇ, ਉਦੋਂ ਉਹਨਾਂ ਨੇ ਕਾਨੂੰਨ ਹੱਥ ਨਹੀਂ ਲਿਆ।
ਹੁਣ ਇੱਕ ਕਰੰਟ ਲਾ ਕੇ ਮੁੰਡਾ ਮਾਰਿਆ ਸੀ ਪ੍ਰਸ਼ਾਸਨ, ਉਹ ਰੌਲਾ ਪਿਆ ਸੀ, ਕੋਈ ਬੋਲਿਆ ਨਹੀਂ ਜੀ। ਹਾਂ ਹਾਂ ਹੂੰ
ਸੁਭਦੀਪ ਮਾਰਿਆ ਸਰਕਾਰ ਨੇ ਆਪ, ਉਹ ਉਹਦਾ ਉਹਦਾ ਕੁਝ ਬਣਿਆ।
ਹਾਂ, ਕਿਸਾਨੀ ਅੰਦੋਲਨ
ਤੇ ਇੱਕ ਲਖੀਮਪੁਰ ਖੀਰੀ ਦੇ ਵਿੱਚ ਚਾਰ ਬੰਦੇ ਮੰਤਰੀ ਦੀ ਕਾਰ ਨੇ ਦਰੜ ਕੇ ਮਾਰਤੇ, ਕਤਲ ਕਰਤੇ, ਉਹ ਉੱਥੇ ਨਹੀਂ ਕੋਈ ਬੋਲਿਆ ਹੈਗਾ।
ਉਹ ਕੁਛ ਨਹੀਂ ਬਣਿਆ, ਉੱਥੇ ਕੋਈ ਨਹੀਂ ਬੋਲਿਆ।
ਉਦੋਂ ਉਹਨੇ ਘੁੰਮਣੀਆਂ ਪੈ ਜਾਂਦੀਆਂ, ਚੁੱਪ ਕਰ ਜਾਂਦੀਆਂ, ਚੇਪੀਆਂ ਲੱਗ ਜਾਂਦੀਆਂ ਮੂੰਹ ਨੂੰ, ਕਿਉਂਕਿ ਉਹ ਸਰਕਾਰ ਨੇ ਕਰਿਆ। ਜੇ ਉਹ ਸਰਕਾਰ ਕਰੇ ਉਹ ਠੀਕ ਆ, ਜੇ ਕੋਈ ਹੋਰ ਕਰੇ ਉਹ ਗਲਤ ਹੋ ਜਾਂਦਾ। ਕਾਨੂੰਨ ਕਿਸੇ ਨੂੰ ਵੀ ਇਜਾਜ਼ਤ ਨਹੀਂ, ਕਾਨੂੰਨ ਸਾਰਿਆਂ ਵਾਸਤੇ ਇੱਕ ਆ। ਮੈਂ ਤੁਹਾਨੂੰ ਕਿਹਾ ਵੀ ਜਦੋਂ ਡਾਕਟਰ ਅੰਬੇਡਕਰ ਨੇ ਕਿਹਾ ਸੀਗਾ ਵੀ ਜਦੋਂ ਇਹ ਕਾਨੂੰਨ ਕਿਸੇ ਗਲਤ ਹੱਥਾਂ ਦੇ ਵਿੱਚ ਚਲਿਆ ਜਾਵੇ, ਇਹ ਗਲਤ ਆ ਬਿਲਕੁਲ, ਇਹਨੂੰ ਪਹਿਲਾਂ ਅੱਗ ਮੈਂ ਲਾਉਂਗਾ।
ਵਰਤੂ ਆ ਗੱਲ,
ਇਹ ਸਹੀ ਆ ਤਾਂ ਸਹੀ ਆ, ਕਾਨੂੰਨ ਸਾਰਿਆਂ ਵਾਸਤੇ ਇੱਕ ਆ, ਪਰ ਹੁਣ ਗਲਤ ਹੱਥਾਂ ਦੇ ਵਿੱਚ ਆਰ ਐਸ ਐਸ ਦੇ ਜਿਹੜੇ ਪਿਆਦੇ ਨੇ ਉਹਨਾਂ ਕੋਲੇ ਆ, ਉਹ ਫਿਰ ਆਪਦੀ ਮਰਜ਼ੀ ਕਰਦੇ ਨੇ। ਹੁਣ ਜਿਵੇਂ ਮਰਜ਼ੀ ਕਾਨੂੰਨ ਮੁਤਾਬਕ ਸਿੱਖਾਂ ਨਾਲ ਕਾਹਦਾ ਕਾਨੂੰਨ ਦਾ, ਜੇ ਕਾਨੂੰਨ ਹੁੰਦਾ ਸੀ ਬੰਦੀ ਸਿੰਘ ਰਿਹਾਈ ਦਾ ਇੱਥੇ ਮੋਰਚਾ ਲੱਗਿਆ ਹੋਇਆ ਢਾਈ ਸਾਲਾਂ ਤੋਂ ਬੈਠਾ, ਜਿਨ੍ਹਾਂ ਨੇ ਕਤਲ ਕਰਕੇ ਜਿਹੜੀ ਹੈਗੀ ਸਜ਼ਾ ਭੁ ਡਬਲ ਭੁਗਤ ਲਈ, ਹਜੇ ਤੱਕ ਨਹੀਂ ਛੱਡਿਆ।
ਸਜ਼ਾ ਵੀ ਭੁਗਤ ਲਈ।
ਫਿਰ ਮੈਂ ਸਾਰੇ ਲੋਕਾਂ ਨੂੰ ਪੁੱਛਣਾ ਚਾਹੁੰਦਾ, ਮੈਂ ਸਾਰਿਆਂ ਨੂੰ ਗੱਲ ਕਰਨਾ ਚਾਹੁੰਦਾ ਵੀ ਮਹਿਰੋਂ ਨੇ ਤੇ ਉਹਦੇ ਸਾਥੀਆਂ ਨੇ ਉਹ ਮਾਰੀ ਆ, ਕਿਉਂ ਮਾਰੀ?
ਕਾਨੂੰਨ ਕੀ? ਹੂੰ
ਕਿਉਂਕਿ ਸਮਾਜ ਨੂੰ ਗੰਧਲਾ ਕਰ ਰਹੀ ਸੀ, ਲੱਚਰਤਾ ਫੈਲਾ ਰਹੀ ਸੀ। ਹੁਣ ਉਹ ਤਾਂ ਮਰ ਗਈ, ਉਹਨਾਂ ਨੂੰ ਕੋਈ ਲਾਲਚ ਸੀਗਾ? ਹੁਣ ਉਹਨਾਂ ਦੀਆਂ ਜਵਾਨੀਆਂ ਨੇ, ਹੁਣ ਤੁਸੀਂ ਉਹਨਾਂ ਨੂੰ ਫੜ ਲਿਆ ਜੇਲ੍ਹ ਦੇ ਵਿੱਚ, ਮਹਿਰੋਂ ਵੀ ਕੋਈ ਨਹੀਂ ਗ੍ਰਿਫਤ ਦੇ ਵਿੱਚ ਆ ਜਾਊਗਾ। ਜਿਹੜੇ ਬੰਦੇ ਨੂੰ ਤੀਹ ਪੈਂਤੀ ਸਾਲ ਹੋ ਗਏ ਇਹ ਨਹੀਂ ਹਜੇ ਤੱਕ ਛੱਡੇ, ਉਹਨਾਂ ਨੂੰ ਕਿੰਨਾ ਸਮਾਂ ਲੱਗੂਗਾ? ਸਰਕਾਰ ਕਦੋਂ ਛੱਡੂਗੀ? ਉਹਨਾਂ ਦੀ ਜਵਾਨੀ ਖਤਮ ਹੋ ਗਈ ਨਾ, ਉਹਨਾਂ ਦੀ ਤਾਂ ਜ਼ਿੰਦਗੀ ਰੁਲ ਗਈ। ਕਾਹਦੇ ਵਾਸਤੇ ਰੋਲੀ ਉਹਨਾਂ ਨੇ ਆਪਦੀ ਖਤਮ ਕੀਤੀ? ਉਹਨਾਂ ਦੇ ਵਿੱਚ ਅਣਖ ਸੀ, ਜੇ ਦੇਖ ਲੈਂਦੇ ਵੀ ਸਾਡੀਆਂ ਜੇਲ੍ਹਾਂ ਦੇ ਵਿੱਚ ਕੱਟਣੀ ਪਊ ਸਾਨੂੰ, ਨਾ ਕਰਦੇ ਕਤਲ। ਪਰ ਉਹਨਾਂ ਨੇ ਪੰਜਾਬ ਦੇਖਿਆ, ਉਹਨਾਂ ਨੇ ਸਮਾਜ ਦੇਖਿਆ, ਤਾਂ ਕਰਕੇ ਉਹਨਾਂ ਨੇ ਇਹ ਕੰਮ ਕਦਮ ਉਠਾਇਆ।
ਇੱਕ ਤੇ ਬਾਣੇ ਵਾਲਾ ਪੰਜਾਬ 'ਚ ਗੰਦਗੀ ਖਤਮ ਕਰ ਰਿਹਾ, ਇੱਕ ਬਾਣੇ ਵਾਲਾ ਉਹਨਾਂ ਦੀ ਸਪੋਰਟ ਕਰ ਰਿਹਾ। ਦੂਜੇ ਪਾਸੇ ਉਹ ਜਦੋਂ ਪੱਤਰਕਾਰ ਉਹਨੂੰ ਸਵਾਲ ਪੁੱਛਦੇ ਆ ਬਲਾਤਕਾਰ ਬਾਰੇ ਜਾ ਕੇ ਹਰਜੀਤ ਨੂੰ, ਤੇ ਉਹ ਉਹਨਾਂ ਤੇ ਉਹਨਾਂ ਨੂੰ ਮਤਲਬ ਕਿ ਤੈਸ਼ ਨਾਲ ਬੋਲਦਾ, ਸ਼ਬਦਾਵਲੀ ਉਹਦੀ ਬਦਲ ਜਾਂਦੀ ਆ। ਪਰਿਵਾਰਕ ਤੌਰ ਤੇ ਆਪਾਂ ਦੇਖੀ ਵੀ ਇੰਟਰਵਿਊਜ਼ ਕਈ ਪੱਤਰਕਾਰਾਂ ਨਾਲ ਉਹਨੇ ਸ਼ਬਦਾਵਲੀ, ਤੁਹਾਡਾ ਪਰਿਵਾਰ ਗੰਦਾ ਹੋਵੇ, ਤੁਹਾਡਾ ਐਦਾਂ ਹੋਵੇ, ਇਦਾਂ ਦੀ ਸ਼ਬਦਾਵਲੀ ਵਰਤੀ ਉਹਨੇ। ਤੇ ਜਦੋਂ ਉਹਨੂੰ ਸਵਾਲ ਕੋਈ ਕਰਦਾ ਬਲਾਤਕਾਰ ਬਾਰੇ, ਜਦੋਂ ਤੁਸੀਂ ਹੁਣ ਐਫ ਆਈ ਆਰ ਕੱਢ ਲਿਆਏ ਹੋ, ਹੁਣ ਕੀ ਬੋਲੂਗਾ ਫਿਰ?
ਹੁਣ ਤਾਂ ਦੱਸੋ, ਉਹੀ ਜਵਾਬ ਦਿਓ ਵੀ ਇਹ ਗੱਲ ਤਾਂ ਝੂਠੀ ਹੈ। ਫਿਰ ਜਿਹੜੀ ਤਰੀਕ ਆ ਉੱਥੇ ਪਤਾ ਲੱਗ ਜੂਗਾ, ਆ ਕੇ ਜਿਹੜਾ ਮਰਜ਼ੀ ਪੁੱਛ ਲੈ। ਬੇਸ਼ਰਮ ਬੰਦੇ ਨੇ ਜਿਹੜੇ, ਉਹਨਾਂ ਉਹਨਾਂ ਤਾਂ ਬੇਸ਼ਰਮਗੀ ਧਾਰ ਲਈ।
ਪਹਿਲਾਂ ਤਾਂ ਉਹ ਨਹਾਉਂਦਾ ਨਹੀਂ ਹੈਗਾ, ਉਹਨੂੰ ਪਤਾ ਨਹੀਂ ਲੱਗਦਾ ਵੀ ਮੈਂ ਬੌਂਦਲਿਆ ਰਹਿੰਦਾ ਵੀ ਮੈਂ ਕੀ ਬੋਲਣਾ ਕੀ ਨਾ।
ਹਾਂਜੀ।
ਠੀਕ ਹੈ ਨਾ, ਜਿਹੜਾ ਬੰਦਾ ਨਹਾਉਂਦਾ ਨਾ ਹੋਵੇ ਉਹ ਬਾਣੀ ਕਿੱਥੋਂ ਪੜ੍ਹਦਾ ਹੋਊਗਾ? ਇੱਕ ਸਿਰਫ ਉਹਨੇ ਸਾਨੂੰ ਬਦਨਾਮ ਕਰਨ ਵਾਸਤੇ ਬਾਣਾ ਪਾਇਆ ਗੁਰੂ ਦਾ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਬਾਕੀ ਸੰਗਤ ਨੇ ਫੈਸਲਾ ਕਰਾਉਣਾ, ਜਿੱਦਣ ਸਾਨੂੰ ਮਿਲ ਗਿਆ ਸੀ ਬਾਣਾ ਉਹਦਾ ਉਤਾਰਨਾ ਹੀ ਉਤਾਰਨਾ।
ਮਤਲਬ ਕਿ ਬਾਬਾ ਰਾਜਾ ਰਾਜ ਸਿੰਘ ਨੇ ਸਾਰੀ ਐਫ I R ਵੀ ਸਾਨੂੰ ਦੱਸੀ ਵੀ ਕੀ ਕਿਹੜਾ ਮਾਮਲਾ ਦਰਜ ਸੀ। ਬਾਬਾ ਜੀ, ਬਲਾਤਕਾਰ ਦਾ ਮਾਮਲਾ ਦਰਜ ਹੈ ਨਾ ਇਹ ਜਿਹੜਾ?
ਬਿਲਕੁਲ, ਆਹ ਦੇਖਿਓ, ਦੇਖਿਆ ਹੋਇਆ। ਮੈਂ ਤੁਹਾਨੂੰ ਦੁਬਾਰਾ ਫਿਰ ਰਿਪੀਟ ਕਰਾਂ, ਡਬਲ ਜ਼ੀਰੋ ਸਤਵੰਜਾ ਐਫ ਆਈ ਆਰ the number ਆ ਤੇ ਆਹ ਤਿੰਨ ਸੌ ਛਿਹੱਤਰ ਜਿਹੜੀ ਹੈਗੀ ਹੈ ਤੇ ਆਹ ਦੇਖੋ ਬਲਾਤਕਾਰ ਦੀ ਲੱਗੀ ਹੋਈ ਆ ਤੇ ਧਾਰਾ।
ਹੂੰ ਹੂੰ ਸਤਵੰਜਾ। ਹਾਂ, ਸੱਤਰ ਤੋਂ ਲੱਗੀ ਹੋਈ ਬਲਾਤਕਾਰ ਦੀ ਲੱਗੀ ਹੋਈ ਹੈ। ਬਿਲਕੁਲ, ਜਿਹੜਾ ਕਿ ਜਿਹੜਾ ਕਹਿ ਰਿਹਾ ਸੀ ਕਿ ਵੀ ਮੇਰੇ ਤੇ ਮੈਂ ਚੈਲੰਜ ਕਰਦਾ ਹਾਂ ਬਾਬਾ ਜੀ ਨੂੰ, ਹੋਰ ਕਿਸੇ ਨੂੰ ਵੀ, ਸੰਗਤ ਨੂੰ ਚੈਲੰਜ ਕਰ ਰਿਹਾ ਸੀ, ਬਾਬਾ ਜੀ ਨੇ ਸਾਰਾ ਰਿਕਾਰਡ ਕਢਾ ਕੇ ਰੱਖ ਦਿੱਤਾ ਕਿ ਉਸ ਬੰਦੇ ਨੇ ਕੀ ਕੁਝ ਕੀਤਾ ਹੋਇਆ। ਅਜੇ ਹੋਰ ਬਹੁਤ ਕੁਝ ਖੁੱਲ੍ਹਣਾ ਬਾਕੀ ਹੈ, ਸਮਾਂ ਆਉਣ ਤੇ ਪਤਾ ਲੱਗੂਗਾ, ਇਨਵੈਸਟੀਗੇਸ਼ਨ ਤੇ ਪਤਾ ਲੱਗੂਗਾ ਔਰ ਕੇਸ ਦੇ ਵਿੱਚ ਕੀ ਕੁਝ ਹੋਇਆ। ਉਹ ਬੀਬੀ ਨਰਿੰਦਰ ਕੌਰ ਨੇ ਵੀ ਸੋਸ਼ਲ ਮੀਡੀਆ ਤੇ ਕਾਫੀ ਕੁਝ ਦੱਸਿਆ। ਉਹ ਬੀਬੀ ਨਰਿੰਦਰ ਕੌਰ ਹੀ ਸਭ ਕੁਝ ਸਭ ਜ਼ਿਆਦਾ ਜਾਣਦੀ ਹੈ, ਕਿਉਂਕਿ ਉਹਨਾਂ ਨਾਲ ਜੋ ਹੋਇਆ ਉਹ ਉਹਨਾਂ ਨੇ ਦਰਜ ਵੀ ਕਰਾਇਆ ਪੁਲਿਸ ਕੋਲ ਔਰ ਉਹਨਾਂ ਦੀ ਕਾਰਵਾਈ, ਕਿਉਂਕਿ ਇਹ ਦੇਖਿਆ ਜਾਏ ਤੇ ਸੋਸ਼ਲ ਮੀਡੀਆ ਤੇ ਲੱਚਰਤਾ ਨੂੰ ਪ੍ਰਮੋਟ ਕਰਨ ਵਾਲੀ ਬੀਬੀਆਂ ਦਾ ਸਾਥ ਦੇਣਾ ਕਿੱਥੋਂ ਕੁ ਜਾਇਜ਼ ਹੈ? ਬਾਣਾ ਪਾ ਕੇ ਤੁਸੀਂ ਗੁਰੂ ਸਾਹਿਬ ਦਾ ਬਾਣਾ ਪਾ ਕੇ ਉਹਨਾਂ ਲੱਚਰਤਾ ਬੀਬੀਆਂ ਦਾ ਸਾਥ ਦੇ ਰਹੇ ਹੋ, ਬਹੁਤ ਹੀ ਇੱਕ ਗਲਤ ਤਰੀਕਾ। ਔਰ ਫਿਰ ਉਹਨਾਂ ਤੇ ਬਿਆਨਬਾਜ਼ੀ ਕਰਨਾ, ਫਿਰ ਇੱਕ ਦੂਸਰੇ ਨਾਲ ਬਹਿਸਣਾ ਔਰ ਇੱਕ ਬਾਣੇ ਦੇ ਕਿਰਦਾਰ ਨੂੰ ਔਰ ਕਿਰਦਾਰ ਕੁਸ਼ੀ ਕਰਨਾ, ਇਹ ਬਹੁਤ ਮਾੜੇ ਸ਼ਬਦ ਵਰਤਨੇ ਕਿਸੇ ਦੇ ਪਰਿਵਾਰ ਬਾਰੇ, ਪੱਤਰਕਾਰਾਂ ਬਾਰੇ ਵੀ, ਇਹ ਬਹੁਤ ਗਲਤ ਤਰੀਕਾ ਹੈ। ਦੇਖਿਆ ਜਾਏਗਾ ਆਉਣ ਵਾਲੇ ਸਮੇਂ 'ਚ ਕੀ ਕੁਝ ਹੁੰਦਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।